ਰਾਤੀ ਉਹਨਾਂ ਨੇ ਜੁਆਇਨ ਕੀਤੀ ਹੈ ਬੀਜੇਪੀ ਤੇ ਇਹ ਅਰਲੀ ਮਾਰਨਿੰਗ ਇਹ ਕੰਮ ਹੋ ਗਿਆ ਹੈਗਾ। ਤਾਂ ਅਸੀਂ ਚਾਹੁੰਦੇ ਹੈਗਾ ਕਿ ਵਿਜੀਲੈਂਸ ਨੇ ਜੋ ਵੀ ਕਾਰਵਾਈ ਕਰਨੀ ਹੈ, ਉਹ ਸਾਡੀ ਹਾਜ਼ਰੀ ਦੇ ਵਿੱਚ ਹੋਵੇ, ਠੀਕ ਹੈ, ਤੇ ਐਦਾਂ ਗੈਰ ਹਾਜ਼ਰੀ ਦੇ ਵਿੱਚ ਕੁਛ ਨਾ ਕੰਮ ਹੋਵੇ। ਬਿਲਕੁਲ ਹੋ ਗਏ ਸਰ, ਹੁਣ ਸਾਨੂੰ ਜਿੱਦਾਂ ਪਤਾ ਲੱਗਿਆ ਅਸੀਂ ਆਏ ਹੈਗੇ ਆ। ਦੇਖੋ, ਉਹ ਹਲੇ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਹਾਂ ਜ਼ਿਆਦਾ ਵੀ ਕੀ ਕੁਝ ਚੱਲ ਰਿਹਾ ਹੈਗਾ, ਬਟ ਸਾਨੂੰ ਜੋ ਡਿਊਟੀ ਲੱਗੀ ਹੈ ਪਿੱਛੋਂ ਦੀ ਕਿ ਵੀ ਜੋ ਵੀ ਹੋਵੇ ਸਾਡੀ ਐਡਵੋਕੇਟਸ ਦੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਹਾਂ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ। ਅਸੀਂ advocate ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹੈਗੇ। ਤਾਂ ਦੱਸਣ ਨਾ ਜੀ, ਦੱਸਣ ਨਾ, ਉਹ ਕੋਈ ਹੈ ਕੋਈ FIR ਕਰਨ, ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ। ਤੁਸੀਂ ਏਦਾਂ ਕਿਸੇ ਦੇ ਘਰੇ ਆ ਕੇ ਰੇਡ ਮਾਰ ਦਿਓ। ਕਦੇ ਇਹ ਕਿਸੇ ਵੀ ਏਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ। ਵਿਜੀਲੈਂਸ ਡਿਪਾਰਟਮੈਂਟ ਤਾਂ ਹੀ ਕਾਰਵਾਈ ਕਰ ਸਕਦਾ ਨਾ ਜੇ ਕੋਈ ਜੋ ਅਹੁਦੇ ਤੇ ਰਹੇ ਹੋਣ। ਇਹ ਐਦਾਂ ਤਾਂ ਕੋਈ ਅਹੁਦਾ ਰਿਹਾ ਨਹੀਂ ਇਹਨਾਂ ਦੇ ਕੋਲ। ਨਹੀਂ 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 ਨਹੀਂ, ਕੋਈ ਕੁਛ ਨਹੀਂ ਪਤਾ ਲੱਗਿਆ, ਕੁਛ ਨਹੀਂ। ਉਹ ਤਾਂ ਚੱਲ ਰਿਹਾ ਸੀ, ਪ੍ਰੈਸ਼ਰ ਇਹਨਾਂ ਉੱਪਰ ਚੱਲ ਰਿਹਾ ਸੀਗਾ, ਬਟ ਉਹ ਜੋ ਜੁਆਇਨ ਕਰਨਾ ਚਾਹੁੰਦੇ ਸੀ ਬੀਜੇਪੀ, ਠੀਕ ਹੈ, ਇਸ ਕਰਕੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਤੇ ਜਦ ਰਾਤੀ ਜੋ ਹੈ ਇਹ ਕੰਮ ਹੋਇਆ, ਜੁਆਇਨਿੰਗ ਕੀਤੀ ਹੈ ਉਹਨਾਂ ਨੇ, ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ। 10 ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ ਬੀਜੇਪੀ ਜੁਆਇਨ ਕਰਨ ਦਾ ਸੀਗਾ, ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ, ਜੋ ਸਾਨੂੰ ਰਾਤੀ ਪਤਾ ਲੱਗਾ ਹੈਗਾ। ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ। ਅਗਲਾ ਰੁਖ ਸਾਡਾ ਜੋ ਹੈ ਜੀ, ਅਸੀਂ ਦੇਖਦੇ ਹੈਗੇ ਹਾਂ, 10-15 ਮਿੰਟ ਵੇਟ ਕਰਾਂਗੇ। ਜੇ ਇੱਥੋਂ ਸਾਨੂੰ ਕੋਈ ਜਵਾਬ ਨਾ ਮਿਲਿਆ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਜੀ।